ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਸਾਰ ਕੀ ਆ? ਗੁਰਬਾਣੀ ਮੁਤਾਬਕ ਸੰਸਾਰ ਦੇ ਚਾਰ ਪੰਜ ਡੈਫੀਨੇਸ਼ਨ ਆ। ਸੰਸਾਰ ਜਿਵੇਂ ਮੈਟ੍ਰਿਕਸ ਕਹਿੰਦੇ ਵੈਸਟਰਨ ਲੋਕ, ਜਾਂ ਈਸਾਈ ਬੈਬਲਾਨ ਕਹਿੰਦੇ ਆ, ਜੋ ਵੀ। ਬਾਣੀ ਨੇ ਸੰਖੇਪ ਵਿੱਚ ਚਾਰ ਅਰਥ ਦਿੱਤੇ ਆ। ਆਵਾਗੌਣ ਸੰਸਾਰ ਕੀ ਕਾਰ ਹੈ। ਆ ਗਏ ਕੰਮ ਤੋਂ, ਚਲੇ ਗਏ ਗਰੋਸਰੀ ਲੈਣ, ਆ ਗਏ ਕੰਮ ਤੋਂ, ਚਲੇ ਗਏ ਕੰਮ ਤੇ, ਆ ਗਏ, ਗਏ। ਆਵਾਗੌਣ ਸੰਸਾਰ ਕੀ ਕਾਰ ਹੈ। ਦੂਸਰਾ ਡੈਫੀਨੇਸ਼ਨ, ਸੰਸਾ ਇਹੋ ਸੰਸਾਰ ਹੈ। ਸੰਸਾ, ਸੰਸਾ ਕਹਿੰਦੇ ਭੈ, ਫਿਕਰ, ਚਿੰਤਾ, ਐਂਗਜ਼ਾਇਟੀ। ਉਹ ਬਿੱਲ ਕਿੱਥੋਂ ਦੇਈ ਜਾਣੀ ਹੈ, ਉਹ ਕਿੱਥੋਂ ਮਿਲੀ ਜਾਣੀ ਹੈ, ਇਹ ਕਿੱਥੋਂ ਮਿਲੂਗੀ? ਸੰਸਾ ਇਹੋ ਸੰਸਾਰ ਹੈ। ਇੱਕ ਹੋਰ ਡੈਫੀਨੇਸ਼ਨ, ਹੇ ਸੰਸਾਰ ਤਾਪ ਹਰਨੈ। ਸੰਸਾਰ ਨੂੰ ਤਾਪ ਕਿਹਾ ਗਿਆ, ਇੱਕ ਫੀਵਰ, ਜਿਵੇਂ ਤਾਪ ਨਹੀਂ ਚੜ੍ਹਦੀ, ਲਹਿੰਦੀ ਨਹੀਂ। ਵਾਹਿਗੁਰੂ, ਸੰਸਾਰ ਇੱਕ ਤਾਪ ਆ। ਵਾਹਿਗੁਰੂ। ਇਹ ਚੌਥੀ, ਬਾਬਾ ਬਿਖ ਦੇਖਿਆ ਸੰਸਾਰ, ਰੱਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ। ਵਾਹਿਗੁਰੂ। ਸੋ ਇੱਕ ਸੰਸਾ ਹੈ, ਇੱਕ ਸੰਸਾਰ ਸਾਗਰ ਵੀ ਆ, ਕਈ ਡੂਬਦੇ ਵੀ ਆ। ਵਾਹਿਗੁਰੂ। ਸੋ ਬਾਣੀ ਕਹਿੰਦੀ, ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਵਾਹਿਗੁਰੂ। ਸੰਸਾਰੀ ਲੋਕਾਂ ਦਾ ਆਵਾਗੌਣ ਨਹੀਂ ਮਿਟਣਾ, ਨਾਲੇ ਡਾਲਰਾਂ ਨਾਲ ਨਹੀਂ ਮੁੱਕਣਾ। ਸੰਸਾਰ ਤੋਂ ਮੁਕਤ ਹੋਣਾ, ਭਲੇ ਲੋਕੋ, ਡਾਲਰ ਹੀ ਤੁਹਾਨੂੰ ਸੰਸਾਰ 'ਚ ਪਾ ਰਿਹਾ ਕਿ ਕੱਢ ਰਿਹਾ? ਜੇ ਡਾਲਰ ਕਮਜ਼ੋਰ ਹੋ ਗਿਆ, ਸੰਸਾਰ ਵੀ ਕਮਜ਼ੋਰ ਹੋ ਗਈ। ਵਾਹਿਗੁਰੂ ਮਾਧਵੇ। ਬਾਕੀ ਆਪਣੇ ਵਿਚਾਰ ਦਿਓ, ਸਮਝੋ।